ਨੌਜਵਾਨ ਨੂੰ ਟਰੈਕਟਰ ਤੇ ਸਟੰਡ ਕਰਨਾ ਉਸ ਟਾਈਮ ਮਹਿੰਗਾ ਪਿਆ ਜਦੋਂ ਉਹ ਸ਼ਹਿਰ ਦੇ ਕਿਸੇ ਪੌਸ਼ ਏਰੀਆ ਵਿੱਚ ਟਰੈਕਟਰ ਤੇ ਸਟੰਡ ਟਕਾਰ ਰਿਹਾ ਸੀ ਐਸਐਚਐ ਵੱਲੋਂ ਉਸੇ ਪਤਨ ਨੂੰ ਬੁਲਾਇਆ ਗਿਆ ਤੇ ਨਾਲ ਟਰੈਕਟਰ ਸੀਜ਼ ਕਰ ਲਿਆ ਗਿਆ ਨਾਲੇ ਉਸਦੇ ਪਤਨ ਦੱਸਿਆ ਕਿ ਕਿਵੇਂ ਉਹ ਆਪਣੀ ਤਰ੍ਹਾਂ ਗ੍ਰਿੰਦ ਚਨਖਤ ਵਿੱਚ ਪਾਰ ਰਿਹਾ ਸੀ ਬਾਕੀ ਤੁਸੀਂ ਵੀਡੀਓ ਦੇਖੋ ਤੇ ਆਪਣੇ ਵਿਚਾਰ ਦਿਓ ਇਹ ਜਿਹੜੇ ਬੱਚੇ ਆ ਪ੍ਰਮਾਤਮਾ ਦੀ ਦੇਣ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਹਾਂਜੀ ਟਰੈਕਟਰ ਰੱਖਾਂਗੇ ਜੀ ਅਲੋ ਸ਼੍ਰੀਮਾਨ ਜੀ ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਆ ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ ਸਟੰਟ ਮਾਰ ਕੇ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ ਪਬਲਿਕ ਦੀ ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ ਇਸ ਕਰਕੇ ਦਾ ਆਪਾਂ ਜਿਹੜਾ ਚਰਾਨ ਕੀਤਾ ਕਿ ਗਾਂ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ ਆਪਣੇ ਬੱਚੇ ਨੂੰ ਸਮਝਾਉਣਾ ਵੀ ਪਾਹ ਜ਼ਿੰਦਗੀ ਐਜੇ ਇਹ ਕੰਮ ਨਹੀਂ ਕਰਨਾ ਇਹ ਜਿਹੜੇ ਬੱਚੇ ਆ ਪ੍ਰਮਾਤਮਾ ਦੀ ਦੇਣ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਅੱਜ ਤੋਂ 1 ਹਫਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ ਇਸੇ ਚੀਜ਼ ਨੇ ਮੱਧਿਆ ਰੇਜ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸਰਿੰਦਰ ਲੰਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਐਜੇ ਟਰੈਕਟਰ ਜਿਹੜਾ ਸਟੰਟ ਹੈ ਨਾ ਕਰੇ ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ ਵਿੱਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਗਾਨ ਦੇ ਖਤਰੇ ਵਿੱਚ ਪੈਂਦੀ ਹੈ ਇਸ ਕਰਕੇ ਤੁਹਾਡੇ ਨਾਲ ਟਰੈਕਟਰ ਇਹਨੂੰ ਅਸੀਂ ਬੰਦ ਕਰ ਰਹੇ ਹਾਂ ਹਾਂ ਤੁਸੀਂ ਆਪਣੇ ਬੱਚੇ ਨੂੰ ਸਮਝਾਓ ਕਿ ਅੱਗੇ ਤੋਂ ਇਹ ਗਲਤੀ ਜਿਹੜੀ ਨਹੀਂ ਕਰੋਗੇ ਹਾਂ ਸਮਝਾਓ ਨੂੰ ਜਾਂ ਬਿਲਕੁਲ ਬਿਲਕੁਲ ਆਪਣੀ ਵੀ ਸੁੱਖ ਸ਼ਾਂਤੀ ਰੱਖੋ ਜਾਂ ਦੂਜਿਆਂ ਦੇ ਬੱਚਿਆਂ ਦੀ ਵੀ ਸੁੱਖ ਸ਼ਾਂਤੀ ਰੱਖੋ ਇਹ ਤਾਂ ਰੱਖਣਾ ਹੁੰਦਾ ਹੈ ਹਾਂਜੀ ਟਰੈਕਟਰ ਰੱਖਾਂਗੇ ਜੀ ਅਸੀਂ ਟਰੈਕਟਰ ਆਪਣੇ ਕੋਲ ਰੱਖਾਂਗੇ ਕੋਈ ਨਾ ਕੋਈ ਮੌਨ ਕਰ ਦੱਸਣਾ ਜੀ ਅੱਛਾ ਉਹ ਤਾਂ ਜਿਹੜਾ ਫੂਡ ਸਟਰੀਟ ਏਰੀਆ ਇਹ ਬਹੁਤ ਵਧੀਆ ਏਰੀਆ ਹੋ ਰਸ਼ ਵਾਲਾ ਏਰੀਆ ਹੈ ਇਹਦੇ ਵਿੱਚ ਤੁਸੀਂ ਇਹ ਸੋਚੋ ਨਾਲ ਕਿ 200 ਦੇ ਬੱਚੇ ਨੂੰ ਲੈ ਕੇ ਤੇ 100 ਸਾਲ ਦੇ ਬਜ਼ੁਰਗਾਂ ਕਿ ਲੋ 100 ਸਾਲ ਦੀ ਜਿਹੜਾ ਬਜ਼ੁਰਗ ਉਹ ਵੀ ਆ ਕੇ ਇੱਥੇ ਆਨੰਦ ਮਾਣਦਾ ਉਹ ਇੰਨਾ ਰਸ਼ ਹੁੰਦਾ ਉਸ ਉੱਥੇ ਉਸ ਟਾਈਮ ਜਿਸ ਟਾਈਮ ਇਹਨਾਂ ਸਟੈਂਟ ਮਾਰੇ ਇਸ ਬੱਚੇ ਨੇ ਸਟੈਂਟ ਮਾਰ ਕੇ ਸਭ ਤੋਂ ਪਹਿਲਾਂ ਤੇ ਆਪਣੀ ਜਾਨ ਖਤਰੇ ਵਿੱਚ ਪਾਈ ਹੈ ਉਸ ਤੋਂ ਬਾਅਦ ਇਹ ਕਿਸੇ ਹੋਰ ਦੀ ਵੀ ਜਾਨ ਲੈ ਸਕਦਾ ਸੀ ਜਿੰਨੀ ਜੀ ਸਪੀਡ ਦੇ ਨਾਲ ਇੱਕ ਦੇ ਟਰੈਕਟਰ ਅੱਗੇ ਲੈ ਕੇ ਜਾਂਦਾ ਸੀ ਕਦੇ ਪਿੱਛੇ ਲੈ ਕੇ ਜਾਂਦਾ ਸੀ ਉਹ ਜਿਹੜੀ ਇਹ ਵੀਡੀਓ ਸੀਗੀ ਉਹ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਜਿਹੜੀ ਮੈਨੂੰ ਸਰਕਾਰੀ ਤੌਰ ਤੇ ਪਹੁੰਚੀ ਤੇ ਮੈਂ ਉਹਦੇ ਤੇ ਫਿਰ ਐਕਸ਼ਨ ਲਿਆ ਇਹਨਾਂ ਨੂੰ ਘਰੋਂ ਜਾ ਕੇ ਇਹਨਾਂ ਨੂੰ ਬੁਲਾ ਕੇ ਤੇ ਸੱਤ ਕਹਿੰਦਾ ਜਿਹੜਾ ਚਰਾਮ ਸੀਗਾ ਉਹ ਠੋਕ ਕੇ ਕੀਤਾ ਤੇ ਗਾਂਹ ਵਾਸਤੇ ਇਹਨਾਂ ਨੂੰ ਹਦਾਇਤ ਕੀਤੀ ਹੈ ਵੀ ਅੱਗੇ ਤੋਂ ਆਪਣੇ ਬੱਚੇ ਨੂੰ ਸਮਝਾਓ ਕਿ ਇਹ ਜਿਹੜਾ ਹੈ ਜਿਹੜਾ ਸਟੰਟ ਹੈ ਇਹ ਨਾ ਮਾਰੇ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਪਤਾ ਹੈ ਕਿ ਇਸ ਮੋਟਰਸਾਈਕਲ ਦੇ ਉੱਪਰ ਸਟੰਟ ਮਾਰਨ ਨਾਲ ਕਈ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ ਔਰ ਉਸ ਪੇਰੇਸ ਨੂੰ ਪੁੱਛੋ ਉਹਨਾਂ ਦੇ ਕੀ ਬੀਤੀ ਹੈ ਜਿਹਨਾਂ ਦੇ ਬੱਚਿਆਂ ਦੀ ਇਹ ਸਟੰਟ ਤੇ ਮਾਰਨ ਕਰਕੇ ਮੌਤ ਹੋ ਚੁੱਕੀ ਹੈ ਅਸੀਂ ਚਾਹੁੰਦੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਐਜੀ ਜਿਹੜੀ ਕੋਈ ਹੈਗੀ ਘਟਨਾ ਨਾ ਵਾਪਰੇ ਜਿਦਾ ਆਪ ਜੀ ਨੂੰ ਪਤਾ ਹੈ ਕਿ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ ਪੰਜਾਬ ਜੀ ਨੇ ਵੀ ਇਸ ਜਿਹੜਾ ਹੈਗਾ ਸਟੰਟਾਂ ਦੇ ਉੱਪਰ ਕਸਕੰਜਾ ਜਿਹੜਾ ਕੱਸਿਆ ਤੇ ਉਹਦੀ ਤਰਜ਼ ਤੇ ਹੀ ਮਾਨਯੋਗ ਐਸਐਸਪੀ ਸ਼੍ਰੀ ਸ਼ਹਿਰਪੁਰ ਸ਼ਹਿਰਪੁਰ ਐਸਐਸਪੀ ਸ਼ਹਿਰਪੁਰ ਸ਼੍ਰੀ ਸ੍ਰਿੰਦਰ ਲੰਬਾ ਜੀ ਨੇ ਵੀ ਸਕੰਜਾ ਕੱਸਤਾ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਮੋਟਰਸਾਈਕਲ ਦੇ ਉੱਪਰ ਜਾਂ ਟਰੈਕਟਰਾਂ ਦੇ ਉੱਪਰ ਸਟੰਟ ਮਾਰ ਕੇ ਕਿ ਜਿਹੜਾ ਆਪਣਾ ਜੀਵਨ ਜਾਂ ਕਿਸੇ ਹੋਰ ਦਾ ਜੀਵਨ ਖਤਰੇ ਵਿੱਚ ਨਹੀਂ ਪਾਏਗਾ ਅਸੀਂ ਇਹਨਾਂ ਨੂੰ ਸੱਦ ਕੇ ਜੋ ਚਲਾਨ ਬੰਦ ਦਾ ਦੇਣ ਨੂੰ ਕੀ ਹੈ ਅਸੀਂ ਇੱਥੇ ਪਰਚਾ ਵੀ ਦੇ ਸਕਦੇ ਹਾਂ ਕਿ ਨੇ ਆਪਣੀ ਜਾਨ ਖਤਰੇ ਵਿੱਚ ਪਾਈ ਹੈ ਤੇ ਪਬਲਿਕ ਦੀ ਜਾਨ ਵੀ ਖਤਰੇ ਵਿੱਚ ਪਾਈ ਹੈ ਪਰ ਨਹੀਂ ਸਾਡਾ ਮਕਸਦ ਇਹ ਨਹੀਂ ਹੈ ਸਾਡਾ ਮਕਸਦ ਇਹ ਹੈ ਕਿ ਵੱਧ ਤੋਂ ਵੱਧ ਪਬਲਿਕ ਨੂੰ ਅਵੇਅਰਨੈਸ ਕੀਤਾ ਜਾਵੇ ਕਿ ਤਾਂ ਜੋ ਐਸੀਆਂ ਜਿਹੜੀਆਂ ਹਰਕਤਾਂ ਇਹ ਯੁਵਾ ਪੀੜ੍ਹੀ ਨਾ ਕਰੇ